ਸਾਨੂੰ ਸਾਡੀ ਜ਼ਮੀਨ ਦਾ ਪਤਾ ਲੱਗ ਗਿਆ, ਅਸੀਂ ਇਹਨਾਂ ਨੂੰ ਪ੍ਰਿੰਟ ਕਢਾ ਕੇ ਦੇ ਦਿੱਤਾ ਵੀ ਆਹ ਸਾਡੀ ਜ਼ਮੀਨ ਆ, ਜੇ ਤਾਂ ਤੁਸੀਂ 2 ਦਿਨ ਦੇ ਅੰਦਰ ਅੰਦਰ ਇੱਥੇ ਕੋਈ ਐਕਸ਼ਨ ਲੈਂਦੇ ਹੋ ਤਾਂ ਠੀਕ ਹੈ, ਨਹੀਂ ਅਸੀਂ ਆਪਣੀਆਂ ਬੁਰਜੀਆਂ ਲਾ ਦਾਂਗੇ ਤੇ ਅਸੀਂ ਧੱਕੇ ਨਾਲ ਕਬਜ਼ਾ ਕਰਾਂਗੇ ਫਿਰ ਇਹਦਾ। ਮੈਂ ਕਿਹਾ ਜੀ ਮੈਂ ਨਹੀਂ ਹੁਣ ਜਾਂਦਾ ਇੱਥੋਂ, ਤੁਸੀਂ 15 ਫਰਵਰੀ ਸ਼ਹਿਰ ਚ ਆ ਕੇ ਦੀ 15 ਜੂਨ ਨੂੰ ਕਰਾ ਲਓ, ਪਰ ਜਾਵਾਂਗੇ ਅਸੀਂ ਮਿੰਨਤੀ ਕਰਾ ਕੇ ਹੀ। ਹੁਣ ਕਰਾ ਕੇ ਦਿਓ ਤੇ ਅਸੀਂ ਉੱਠਾਂਗੇ, ਮਤਲਬ ਉੱਠ ਜੋ ਕਰਾ ਦਾਂਗੇ, ਐ ਨਹੀਂ ਹੋਣਾ। ਦੋਵੇਂ ਗੱਲਾਂ ਇਹ ਚੱਲਦੀਆਂ, ਖਰੀਦੋ ਫਰੋਖਤ ਵੀ ਚੱਲਦੀ ਰਹੀ ਨਾਲ ਨਾਲ ਪ੍ਰਸ਼ਾਸਨ ਦਾ ਧੱਕਾ ਵੀ, ਦੇਖ ਲਾਂਗੇ ਕਰ ਲਾਂਗੇ, ਇਹ ਗੱਲ ਨਹੀਂ ਹੋਣੀ ਹੈਗੀ।
ਜੀ,
ਬੁਰਜੀਆਂ ਲੱਗਣਗੀਆਂ ਤੇ ਅਸੀਂ ਜਾਵਾਂਗੇ, ਭਾਵੇਂ ਜਿੰਨਾ ਚਿਰ ਮਰਜ਼ੀ ਲੱਗ ਜਾਏ। 8 ਕਿੱਲੇ ਜ਼ਮੀਨ, 13 ਮਰਲੇ ਘੱਟ 8 ਕਿੱਲੇ ਜ਼ਮੀਨ ਦਿੱਤੀ ਗਈ। ਇਹ ਨਿਸ਼ਾਨ ਸਾਹਿਬ ਫਿਰ ਅੱਗੇ ਲਿਆ ਕੇ ਲਾਇਆ।
ਇਹ ਨਿਸ਼ਾਨ ਸਾਹਿਬ ਪਹਿਲਾਂ ਉਹ ਪਿਛਲੀ ਪਹਾੜੀ ਤੇ ਸੀ ਜੀ।
ਹਾਂਜੀ, ਬਹੁਤ ਪਿੱਛੇ ਸੀਗਾ। ਇਹਦੀ ਜਿਹੜੀ ਅਸ਼ਟ ਧਾਤੂ ਦਾ ਜਿਹੜਾ ਸੀਗਾ ਨਿਸ਼ਾਨ ਸਾਹਿਬ, ਅਸਲ ਨਿਸ਼ਾਨ ਸਾਹਿਬ ਨਹੀਂ ਹੈ, ਝੰਡਾ ਆ ਖਾਲਸਾ ਰਾਜ ਦਾ।
ਜੀ, ਖਾਲਸਾ ਰਾਜ।
ਕਈਆਂ ਨੇ ਚਾਰਾਜੋਈ ਕੀਤੀ ਤੇ ਇੱਥੋਂ ਇਹ ਕਹਿ ਕੇ ਗੱਲ ਨਿਬੇੜ ਦਿੱਤੀ ਜਾਂਦੀ ਸੀ ਵੀ ਇਹ ਜਿਹੜੀ ਜਗ੍ਹਾ ਹੈ ਇਹ ਪੁਰਾਤੱਤਵ ਵਿਭਾਗ ਦੀ ਹੈ ਜੀ, ਇੱਥੇ ਕੁਝ ਨਹੀਂ ਹੋ ਸਕਦਾ। ਹੁਣ ਵੀ ਜਦੋਂ ਬਾਪੂ ਰਜਿੰਦਰਪਾਲ ਸਿੰਘ ਹੁਣੀ ਬੈਠੇ ਨੇ, ਇਹਨਾਂ ਨੇ ਵੀ ਇਹ ਸੀਗਾ ਕਿ ਵੀ ਸਾਨੂੰ ਸਾਡੀ ਜ਼ਮੀਨ ਤੇ ਸਾਨੂੰ ਜਾਣ ਨਹੀਂ ਦਿੰਦੇ, ਵੀ ਰਾਹ ਸਾਨੂੰ ਚਾਹੀਦਾ। ਮਤਲਬ
ਖਾਲਸਾ ਰਾਜ ਦਾ ਨਿਸ਼ਾਨ ਸਾਹਿਬ ਜੋ ਇਸ ਸਥਾਨ ਦੇ ਉੱਤੇ ਜਿੱਥੇ ਮੋਰਚਾ ਲੱਗਿਆ, ਬਾਬਾ ਬਖਸ਼ੀਸ਼ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜੋ ਸਥਿਤੀ ਅੱਜ ਜਿੰਨੇ ਵੀ ਨੌਜਵਾਨ ਆਏ ਜਾਂ ਬੱਚੇ ਆਏ, ਮੈਂ ਉੱਪਰ ਜਾ ਕੇ ਜੋ ਦੇਖਿਆ, ਕੋਈ ਰਸਤਾ ਵੀ ਬੜਾ ਛੋਟਾ ਹੈਗਾ, ਥੰਮੀਆਂ ਵੀ ਅੱਜ ਲੱਗ ਗਈਆਂ ਨੇ।
ਹਾਂਜੀ, ਲੱਗਣਗੀਆਂ, ਸਾਰਾ ਕੁਝ ਹੋਊਗਾ ਜੀ।
ਹੂੰ
ਤਾਂ ਇਸ ਤਰ੍ਹਾਂ ਜੀ, ਜਿੱਥੇ ਗੁਰੂ ਮਹਾਰਾਜ ਦੀ ਮਿਹਰ ਹੋ ਜੇ, ਪੰਥ ਦੀ ਰਹਿਮਤ ਹੋ ਜੇ, ਤਾਂ ਉਹ ਸਾਰੇ ਕੰਮ ਸਿਰੇ ਲੱਗ ਹੀ ਜਾਂਦੇ ਨੇ ਲਗਭਗ। ਇਹਦੀ ਸਥਿਤੀ ਬੜੀ ਗੁੰਝਲਦਾਰ ਸੀ, ਅਜੇ ਵੀ ਕੁਝ ਅੜਚਨਾਂ 'ਚ ਹੈਗੀਆਂ ਨੇ, ਪਰ ਮਤਲਬ ਹੁਣ ਉਹ ਹੱਲ ਕਰ ਲਈਆਂ ਗਈਆਂ ਨੇ ਲਗਭਗ। ਕਿਉਂਕਿ ਜਦੋਂ ਖਾਲਸਾ ਰਾਜ ਸੀ ਉਦੋਂ ਜ਼ਮੀਨ ਉਹਦੀ ਸੀ ਸਾਰੀ, ਉਸ ਤੋਂ ਬਾਅਦ ਅੰਗਰੇਜ਼ਾਂ ਨੇ ਦੇ ਕਬਜ਼ੇ ਹੇਠ ਆ ਗਿਆ, ਉਸ ਤੋਂ ਬਾਅਦ ਫੇਰ ਸਰਕਾਰਾਂ ਚੇਂਜ ਹੁੰਦੀਆਂ ਗਈਆਂ।
ਹੂੰ
ਪਰ ਸਭ ਤੋਂ ਘਟੀਆ ਗੱਲ ਇਹ ਹੋਈ ਕਿ 1983 ਦੇ ਵਿੱਚ, ਮੇਰੇ ਖਿਆਲ 'ਚ 1983 'ਚ ਕਾਂਗਰਸ ਦੀ ਗਵਰਨਮੈਂਟ ਸੀਗੀ ਤੇ ਉਹਨਾਂ ਨੇ ਇਹ ਆਸਰੋਂ ਪਿੰਡ ਜ਼ਿਲ੍ਹਾ ਨਵਾਂ ਸ਼ਹਿਰ ਦੀ ਜਿਹੜੀ ਜਗ੍ਹਾ ਆ, ਇਹ ਪੰਜਾਬ ਟਰੈਕਟਰ ਲਿਮਟਿਡ ਨੂੰ ਦਿੱਤੀ ਸੀ।
ਹੂੰ
ਤਾਂ ਉਸ ਤੋਂ ਬਾਅਦ ਫੇਰ ਇਹ ਜ਼ਮੀਨ ਕੁਛ ਦਿੱਤੀ ਗਈ ਸਵਰਾਜ ਮਾਜਦਾ ਕੰਪਨੀ ਨੂੰ।
ਜੀ ਜੀ
ਤਾਂ ਉਸ ਤੋਂ ਬਾਅਦ ਜਿਹੜੀ ਇੱਕ ਵਾਰੀ ਫੇਰ ਇਹ ਦਿੱਤੀ ਗਈ ਜਗ੍ਹਾ ਮਾਜਦਾ ਕੰਪਨੀ ਨੂੰ, ਕੱਲੀ ਮਾਜਦਾ ਨੂੰ SML ਜਿਹੜੀ ਇਸੂਜ਼ੂ ਕੰਪਨੀ ਆ ਜਾਪਾਨ ਦੀ।
ਜੀ।
ਹੁਣ ਮਸਲਾ ਇੱਥੇ ਇਹ ਹੋਇਆ ਕਿ ਉਹਨਾਂ ਨੂੰ ਜਿਹੜੀ ਇਹ ਨਿਸ਼ਾਨ ਸਾਹਿਬ ਅਸਲ 'ਚ ਇੱਥੇ ਨਹੀਂ ਸੀ ਪਹਿਲਾਂ, ਇਹ ਪਿੱਛੇ ਸੀਗਾ। ਇਹਨਾਂ ਨੇ ਕੀ ਕੀਤਾ ਵੀ ਰਲ ਮਿਲ ਕੇ ਜਿਹੜੀ ਆਪਣੇ ਨੰਬਰ ਸੀਗੇ ਉਹ ਪਵਾ ਤੇ ਦਰਿਆ ਦੇ ਵਿੱਚ।
ਜੀ।
ਪ੍ਰਿੰਸੀਪਲ ਹਰਭਜਨ ਸਿੰਘ ਸ਼ੇਰਗਿੱਲ ਸੀਗੇ ਖਾਲਸਾ ਕਾਲਜ ਦੇ ਪ੍ਰਿੰਸੀਪਲ, ਉਹਨਾਂ ਨੇ ਇੱਕ ਕਰਨਲ ਜਤਿੰਦਰ ਸਿੰਘ ਨੇ, ਉਹਨਾਂ ਨੇ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਇੱਕ ਰਿਟ ਪਾਈ, ਹੋਰ ਕਈ ਕੁਛ ਕੀਤਾ। ਇਹਦਾ ਜਿਹੜਾ ਸੀਗਾ ਰੀਨੋਟੀਫਿਕੇਸ਼ਨ ਕਰਾ ਕੇ ਦੁਬਾਰੇ ਜਿਹੜੀ ਆ ਜ਼ਮੀਨ ਮਤਲਬ ਕਿ ਉਹਨਾਂ ਨੂੰ ਦਿੱਤੀ ਗਈ। ਉਸ ਤੋਂ ਬਾਅਦ ਜਿਹੜੀ ਇਹ ਜ਼ਮੀਨ ਸੀਗੀ ਇਹਦਾ ਹੌਲੀ ਹੌਲੀ ਰੌਲਾ ਚੱਲਦਾ ਰਿਹਾ, ਚੱਲਦਾ ਰਿਹਾ। ਤਾਂ ਉਹਨਾਂ ਨੇ ਕਿਹਾ ਵੀ ਜਿਹੜੀ ਸਾਨੂੰ ਜ਼ਮੀਨ ਦਿੱਤੀ ਜਾਵੇ ਸਾਡੀ। ਫਿਰ ਇਹਨਾਂ ਨੇ ਕੀ ਕੀਤਾ, ਜਦੋਂ ਹਾਈ ਕੋਰਟ ਨੇ ਕਿਹਾ ਵੀ ਉੱਥੇ ਤਾਂ ਹੁਣ ਬਣ ਗਈ ਆ, ਫੈਕਟਰੀ ਬਣ ਗਈ ਆ ਵੀ ਤੁਸੀਂ ਅੱਗੇ ਇੱਕ ਜ਼ਮੀਨ ਵੇਖੋ ਜਿੱਥੇ ਵੀ ਹੈਗੀ, ਵੀ ਅਸੀਂ ਤੁਹਾਨੂੰ ਉਨੀ ਜ਼ਮੀਨ ਜਿਹੜੀ ਆ ਉਹ ਲੈ ਕੇ ਦਿੰਦੇ ਆ।
ਜੀ,
ਫਿਰ ਇਹ ਜ਼ਮੀਨ ਦੁਬਾਰੇ ਜਿਹੜੀ ਸੀ 8 ਕਿੱਲੇ ਜ਼ਮੀਨ, 13 ਮਰਲੇ ਘੱਟ 8 ਕਿੱਲੇ ਜ਼ਮੀਨ ਦਿੱਤੀ ਗਈ। ਇਹ ਨਿਸ਼ਾਨ ਸਾਹਿਬ ਫਿਰ ਅੱਗੇ ਲਿਆ ਕੇ ਲਾਇਆ।
ਇਹ ਨਿਸ਼ਾਨ ਸਾਹਿਬ ਪਹਿਲਾਂ ਉਹ ਪਿਛਲੀ ਪਹਾੜੀ ਤੇ ਸੀ ਜੀ।
ਹਾਂਜੀ, ਬਹੁਤ ਪਿੱਛੇ ਸੀਗਾ। ਤਾਂ ਇਹ ਮਤਲਬ ਕਿ 42 43 ਸਾਲ ਤੋਂ ਫਿਰ ਅੱਗੇ ਆ ਗਿਆ। ਇਹਦੀ ਜਿਹੜੀ ਅਸ਼ਟ ਧਾਤੂ ਦਾ ਜਿਹੜਾ ਸੀਗਾ ਨਿਸ਼ਾਨ ਸਾਹਿਬ, ਅਸਲ ਨਿਸ਼ਾਨ ਸਾਹਿਬ ਨਹੀਂ ਹੈ, ਝੰਡਾ ਆ ਖਾਲਸਾ ਰਾਜ ਦਾ।
ਜੀ, ਖਾਲਸਾ ਰਾਜ ਜੀ।
ਹਾਂ, ਤੇ ਇਹ ਵੀ ਉਹ ਚੋਰੀ ਹੋ ਗਿਆ। ਹੁਣ ਅਸੀਂ ਉਹਦੀ ਵੀ ਛਾਣਬੀਣ ਕਰ ਰਹੇ ਹਾਂ ਵੀ ਉਹਨੂੰ ਕੌਣ ਲੈ ਗਿਆ, ਕਿੱਥੇ ਗਿਆ ਉਹ। ਇਹ ਦੁਬਾਰੇ ਚਲਾਇਆ ਗਿਆ। ਹੁਣ ਮਸਲਾ ਇੱਥੇ ਕੀ ਸੀ ਵੀ ਇਹਦੇ ਲਈ ਬੜੀ ਜਦੋਜਹਿਦ ਹੁੰਦੀ ਰਹੀ। ਜਿਹੜੇ ਬੰਦੇ ਇਹਦੀ ਜਦੋਜਹਿਦ ਕਰਦੇ ਸੀ ਉਹ ਬੰਦੇ ਕੋਈ ਨੌਕਰੀ ਪੇਸ਼ੇ ਵਾਲਾ ਸੀਗਾ ਤੇ ਅਕੈਡਮਿਕ ਲੈਵਲ ਦੇ ਬੰਦੇ ਸੀਗੇ। ਉਹ ਮਤਲਬ ਕਿ ਜਿੱਦਾਂ ਆਪਾਂ ਰਿਟ ਲਾਤੀ, ਉਹਦਾ ਫਿਰ ਉਡੀਕ ਕਰ ਲਈ, ਫਿਰ ਕਰ ਲਿਆ, ਉਹ ਇਸ ਤਰ੍ਹਾਂ ਚੱਲਦਾ ਰਿਹਾ ਸਾਰਾ ਕੁਝ। ਫਿਰ ਉਸ ਤੋਂ ਬਾਅਦ ਕਈ ਇੱਥੇ ਜਥੇ ਆਏ, ਕਈਆਂ ਨੇ ਚਾਰਾਜੋਈ ਕੀਤੀ ਤੇ ਇੱਥੋਂ ਇਹ ਕਹਿ ਕੇ ਗੱਲ ਨਿਬੇੜ ਦਿੱਤੀ ਜਾਂਦੀ ਸੀ ਵੀ ਇਹ ਜਿਹੜੀ ਜਗ੍ਹਾ ਹੈ ਇਹ ਪੁਰਾਤੱਤਵ ਵਿਭਾਗ ਦੀ ਹੈ ਜੀ, ਇੱਥੇ ਕੁਝ ਨਹੀਂ ਹੋ ਸਕਦਾ। ਤਾਂ ਸਾਰੇ ਮੁੜ ਜਾਂਦੇ ਰਹੇ ਕੁਝ ਮੁੜ ਜਾਂਦੇ ਰਹੇ, ਕੁਝ ਇਹ ਵੀ ਪਤਾ ਲੱਗਾ ਵੀ ਮੈਨੇਜ ਵੀ ਕਰ ਲਏ ਗਏ, ਕੁਝ ਮਤਲਬ ਝੁੱਕ ਗਏ ਜਾਂ ਕੁਝ ਅੱਗੇ, ਕੁਝ ਪਤਾ ਨਹੀਂ ਹੈਗਾ ਮਤਲਬ ਇਹਦਾ ਵੀ ਹੋਇਆ ਕੀ, ਪਰ ਜ਼ਮੀਨ ਨਹੀਂ ਆਪਾਂ ਨੂੰ ਮਿਲੀ।
ਜੀ।
ਮਤਲਬ ਇਹ ਗੱਲ ਪੱਕੀ ਸੀ ਵੀ ਜ਼ਮੀਨ ਆਪਣੇ ਕੋਲ ਆਈ ਨਹੀਂ।
ਜੀ।
ਹੁਣ ਵੀ ਜਦੋਂ ਬਾਪੂ ਰਜਿੰਦਰਪਾਲ ਸਿੰਘ ਹੁਣੀ ਬੈਠੇ ਨੇ, ਇਹਨਾਂ ਨੇ ਵੀ ਇਹ ਸੀਗਾ ਕਿ ਵੀ ਸਾਨੂੰ ਸਾਡੀ ਜ਼ਮੀਨ ਤੇ ਸਾਨੂੰ ਜਾਣ ਨਹੀਂ ਦਿੰਦੇ, ਵੀ ਰਾਹ ਸਾਨੂੰ ਚਾਹੀਦਾ। ਮਤਲਬ ਜਦੋਂ ਆਪਾਂ ਇੱਥੇ ਆ ਕੇ ਸਾਰੀ ਸਿਚੁਏਸ਼ਨ ਸਮਝੀ ਆ, ਇੱਥੇ ਆਸਰੋਂ ਪਿੰਡ ਦੇ ਜਿਹੜੇ ਸਰਪੰਚ ਨੇ ਜਸਵਿੰਦਰ ਸਿੰਘ ਹੁਣੀ, ਉਹਨਾਂ ਨਾਲ ਮੈਂ ਗੱਲ ਕੀਤੀ, ਕਿਉਂਕਿ ਵੀ ਜਿਹੜੇ ਪਿੰਡ ਦੀ ਜਗ੍ਹਾ ਪਹਿਲਾਂ ਉਹਨਾਂ ਨੂੰ ਪੁੱਛੀ ਵੀ ਕਿਵੇਂ ਕਿਵੇਂ ਹੋਈ ਆ, ਅਸਲ ਸਾਨੂੰ ਰਾਹ ਉਹਨਾਂ ਨੇ ਪਾਇਆ ਹੈ।
ਜੀ।
ਉਸ ਤੋਂ ਬਾਅਦ ਫਿਰ ਜਿਹੜੇ ਅਜੇਪਾਲ ਸਿੰਘ ਬਰਾੜ ਨੇ ਮਿਸਲ ਸਤਲੁਜ ਦੇ, ਉਹਨਾਂ ਨਾਲ ਜਦੋਂ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਫਿਰ ਇਹਦਾ ਸਾਰੀ ਡਿਟੇਲ ਕਢਾ ਕੇ ਮੈਨੂੰ ਦਿੱਤੀ।
ਜੀ,
ਸਭ ਤੋਂ ਪਹਿਲਾਂ ਇੱਥੇ ਹਰਪ੍ਰੀਤ ਸਿੰਘ ਮੱਖੂ ਉਹਨਾਂ ਨੇ ਮੈਨੂੰ ਇਹਦੀ ਇਤਿਹਾਸਕ ਡਿਟੇਲ ਭੇਜੀ।
ਤਾਂ ਇਸ ਤਰ੍ਹਾਂ ਕਰਦਿਆਂ ਕਰਦਿਆਂ ਆਪਾਂ ਸਹੀ ਨਤੀਜੇ ਤੇ ਪਹੁੰਚੇ ਵੀ ਅਸਲ ਰੌਲਾ ਕੀ ਹੈ ਇਹਦਾ।
ਜੀ।
ਫਿਰ ਜਦੋਂ ਇੱਥੇ ਲਿਖ ਕੇ ਅਸੀਂ ਲਾਏ ਵੀ ਫੈਕਟਰੀ ਵਾਲਿਆਂ ਨੇ ਜ਼ਮੀਨ ਦੱਬ ਲਈ ਆ ਤੇ ਰਾਹ ਨਹੀਂ ਦਿੰਦੇ। ਹੁਣ ਫੈਕਟਰੀ ਵਾਲੇ ਆਪਣਾ ਜ਼ੋਰ ਲਾਉਂਦੇ ਸੀਗੇ, ਉਹਨਾਂ ਨੇ ਪੁਲਿਸ ਭੇਜੀ, ਪ੍ਰਸ਼ਾਸਨ, ਸਾਰਾ ਕੁਝ ਜੋ ਵੀ ਤਾਮਝਾਮ। ਹੁਣ ਆਪਾਂ ਸਿਚੁਏਸ਼ਨ ਨੂੰ ਸਮਝ ਕੇ ਪਹਿਲਾਂ ਉਹਨਾਂ ਨਾਲ ਗੱਲ ਕੀਤੀ ਵੀ ਤੁਹਾਡੇ ਨਾਲ ਸਾਡਾ ਕੋਈ ਰੌਲਾ ਹੈ ਨਹੀਂ, ਜੇ ਤੁਸੀਂ ਰੌਲਾ ਪਾਇਆ ਤੇ ਅਸੀਂ ਉਹ ਪਿਛਲੀ ਜਗ੍ਹਾ ਤੇ ਜਾਵਾਂਗੇ ਫਿਰ।
ਜੀ।
ਮਤਲਬ ਇਹ ਸਾਡੀ ਧਮਕੀ ਸਮਝ ਲਓ ਜਾਂ ਸਾਡੀ ਇਹ ਜੋ ਵੀ ਤੁਹਾਨੂੰ ਠੀਕ ਲੱਗਦਾ, ਪਰ ਅਸੀਂ ਫਿਰ ਗਲਤ ਵਾਲੇ ਪਾਸੇ, ਜਿਹੜਾ ਸਾਡਾ ਸਹੀ ਹੈ ਤੁਹਾਡੇ ਵਾਲਾ ਤੁਹਾਡੇ ਲਈ ਗਲਤ ਹੋ ਜਾਣਾ, ਅਸੀਂ ਉਧਰ ਨੂੰ ਤੁਰਾਂਗੇ।
ਜੀ।
ਪਰ ਸਾਨੂੰ ਪਹਿਲਾਂ ਇਹ ਪਤਾ ਲੱਗੇ ਸਾਡੀ ਜ਼ਮੀਨ ਕਿੱਥੇ ਆ। ਜੇ ਤੁਹਾਡੇ ਥੱਲੇ ਆਈ ਜ਼ਮੀਨ ਤੇ ਫਿਰ ਆਪਾਂ ਬਹਿ ਕੇ ਟੇਬਲ ਤੇ ਗੱਲ ਕਰਾਂਗੇ ਵੀ ਕੀ ਕਰਨਾ ਹੈ।
ਹੂੰ।
ਉਹ ਕਹਿੰਦੇ ਜੀ ਠੀਕ ਹੈ। ਅਸੀਂ ਕਿਹਾ ਵੀ ਅਸੀਂ ਨਿਸ਼ਾਨਦੇਹੀ, ਉਹ ਕਹਿੰਦੇ ਅਸੀਂ ਨਿਸ਼ਾਨਦੇਹੀ ਕਰਾ ਦਿੰਦੇ ਹਾਂ। ਉਹਨਾਂ ਨੇ ਇੱਕ ਗਿੱਦੜ ਪਰਚੀ ਜਿਹੀ ਲਾਈ ਤਾਂ ਉਹਦੇ ਉੱਤੇ ਉਹਨਾਂ ਨੇ ਟਾਈਮ ਦਿੱਤਾ 15 ਫਰਵਰੀ ਦਾ।
ਜੀ।
ਤੇ ਸਾਡੇ ਕੋਲ ਆ ਕੇ ਕਹਿੰਦੇ ਤੁਸੀਂ ਜਾਓ ਬਸ, ਅਸੀਂ ਉਹ ਲਾਤਾ ਹੁਣ ਤੇ 15 ਫਰਵਰੀ ਨੂੰ ਮਿਣਤੀ ਹੋ ਜੂਗੀ ਤੇ ਬਸ ਕੰਮ ਹੋ ਹੀ ਜਾਣਾ, ਤੁਸੀਂ ਜਾਓ। ਮੈਂ ਕਿਹਾ ਜੀ ਮੈਂ ਨਹੀਂ ਹੁਣ ਜਾਂਦਾ ਇੱਥੋਂ, ਤੁਸੀਂ 15 ਫਰਵਰੀ ਸ਼ਹਿਰ ਚ ਆ ਕੇ ਦੀ 15 ਜੂਨ ਨੂੰ ਕਰਾ ਲਓ, ਪਰ ਜਾਵਾਂਗੇ ਅਸੀਂ ਮਿਣਤੀ ਕਰਾ ਕੇ ਹੀ ਹੁਣ।
ਹੂੰ। ਜੀ।
ਮੈਂ ਕਿਹਾ ਵੀ ਤਾਂ ਪ੍ਰਸ਼ਾਸਨ ਕਿਉਂ ਨਹੀਂ ਆਉਂਦਾ? ਇਹ ਉਹਨਾਂ ਦੇ ਟਾਈਮ ਦਿੱਤਾ ਜੀ, ਫਿਰ ਤੁਸੀਂ ਗੱਲ ਕਰ ਲਓ। ਮੈਂ ਕਿਹਾ ਅਸੀਂ ਤਾਂ ਫਿਰ ਗੱਲ ਕਰ ਲਾਂਗੇ ਜੀ। ਅਸੀਂ ਫਿਰ ਥਲੀ ਸਾਹਿਬ ਤੇ ਰਣਜੀਤ ਸਿੰਘ ਹੋਣੀ, ਇਹਨਾਂ ਨੇ ਮੁੰਡਾ ਜਗਦੀਪ ਹੀ ਉਹਦਾ ਨਾਂ, ਮਾਨਸਾ ਤੋਂ ਨੇ, ਉਹਨਾਂ ਉਹ ਸੈਟਲਾਈਟ ਰਾਹੀਂ ਕਰਦੇ ਨੇ ਇਹਦੀ ਮਿਣਤੀ।
ਜੀ। ਹੂੰ। ਜੀ।
ਉਹ ਆ ਕੇ ਇੱਥੇ ਮਿਣਤੀ ਕਰਕੇ ਗਏ ਜੀ। ਸਾਨੂੰ ਸਾਡੀ ਜ਼ਮੀਨ ਦਾ ਪਤਾ ਲੱਗ ਗਿਆ। ਅਸੀਂ ਇਹਨਾਂ ਨੂੰ ਪ੍ਰਿੰਟ ਕਢਾ ਕੇ ਦੇ ਦਿੱਤਾ ਵੀ ਆਹ ਸਾਡੀ ਜ਼ਮੀਨ ਆ, ਜੇ ਤਾਂ ਤੁਸੀਂ 2 ਦਿਨ ਦੇ ਅੰਦਰ ਅੰਦਰ ਇੱਥੇ ਕੋਈ ਐਕਸ਼ਨ ਲੈਂਦੇ ਹੋ ਤਾਂ ਠੀਕ ਹੈ, ਨਹੀਂ ਅਸੀਂ ਆਪਣੀਆਂ ਬੁਰਜੀਆਂ ਲਾ ਦਾਂਗੇ ਤੇ ਅਸੀਂ ਧੱਕੇ ਨਾਲ ਕਬਜ਼ਾ ਕਰਾਂਗੇ ਫਿਰ ਇਹਦਾ।
ਹੂੰ।
ਠੀਕ ਆ। ਉਸ ਤੋਂ ਬਾਅਦ ਗੱਲ ਜਾਂਦੀ ਹੈ ਪ੍ਰਸ਼ਾਸਨ ਕੋਲ। ਸਾਡੇ ਕੋਲ ਇੱਥੇ ਇੱਕ ਸੱਜਣ ਸੀਗੇ ਕੁਲਦੀਪ ਸਿੰਘ, ਉਹਨਾਂ ਰਾਹੀਂ ਪ੍ਰਸ਼ਾਸਨ ਇਹਨੇ ਐਮਐਲਏ ਸਾਹਿਬ ਨੇ ਸਾਡੇ ਨਾਲ ਗੱਲ ਕੀਤੀ। ਦੋ ਐਮਐਲਏ ਸੀਗੇ ਬਲਾਚੌਰ ਤੋਂ ਤੇ ਇੱਕ ਰੋਪੜ ਤੋਂ। ਉਹ ਕਹਿੰਦੇ ਵੀ ਸਾਨੂੰ ਦੱਸੋ ਜੀ, ਤੁਸੀਂ ਉੱਠ ਜਾਓ, ਅਸੀਂ ਕਰਾ ਦੇਣੇ ਜੋ ਕਰਾਉਣਾ। ਮੈਂ ਕਿਹਾ ਵੀ ਇਹ ਗੱਲ ਹੁਣ ਇਦਾਂ ਨਹੀਂ ਹੋਣੀ, ਕਰਾ ਕੇ ਦਿਓ ਤੇ ਅਸੀਂ ਉੱਠਾਂਗੇ, ਮਤਲਬ ਉੱਠ ਜਾਓ ਕਰਾ ਦਾਂਗੇ ਐ ਨਹੀਂ ਹੋਣਾ।
ਜੀ।
ਫਿਰ ਉਹ ਕਹਿੰਦੇ ਵੀ ਚਲੋ ਠੀਕ ਹੈ, ਅਸੀਂ ਗੱਲ ਕਰ ਲੈਂਦੇ ਹਾਂ। ਮੈਂ ਉਹਨਾਂ ਨੇ ਗੱਲ ਕੀਤੀ, ਉਹ ਕਹਿੰਦੇ 2 ਦਿਨਾਂ 'ਚ ਅਸੀਂ ਸਰਕਾਰੀ ਤੌਰ ਤੇ ਇਹਦੀ ਮਿਣਤੀ ਕਰਾ ਕੇ ਦਿਆਂਗੇ।
ਹੂੰ।
ਨਾਲ ਨਾਲ ਇੱਕ ਪ੍ਰੋਸੈਸ ਚੱਲਦਾ ਰਿਹਾ, ਇਹਨਾਂ ਨੇ ਬੰਦੇ ਵੀ ਭੇਜੇ ਸਾਡੇ ਕੋਲ, ਇਹਨਾਂ ਨੂੰ ਭਜਾਓ ਇੱਥੋਂ।
ਹੂੰ।
ਫਿਰ ਇਹਨਾਂ ਨੇ ਪੁਲਿਸ ਵੀ ਦੋਵੇਂ ਗੱਲਾਂ ਚੱਲਦੀਆਂ, ਖਰੀਦੋ ਫਰੋਖਤ ਵੀ ਚੱਲਦੀ ਰਹੀ ਨਾਲ ਨਾਲ, ਪ੍ਰਸ਼ਾਸਨ ਦਾ ਧੱਕਾ ਵੀ ਤੇ ਨਾਲ ਨਾਲ ਨੈਗੋਸ਼ੀਏਸ਼ਨ ਵੀ, ਪਿਆਰ ਵੀ ਦੋਨਾਂ ਵੀ ਕਿੱਥੇ ਜਿਹੜੇ ਸੂਤ ਆਉਂਦੇ ਨੇ ਭਜਾਓ।
ਜੀ। ਹੂੰ। ਜੀ।
ਤੇ ਆਪਾਂ ਉਹਨਾਂ ਨੂੰ ਕਹਿ ਦਿੱਤਾ ਵੀ ਅਸੀਂ ਨਹੀਂ ਜਾਣਾ ਹੁਣ ਇੱਥੋਂ, ਐਵੇਂ ਨਹੀਂ ਗੱਲ ਹੈਗੀ, ਵੇਖ ਲਾਂਗੇ ਕਰ ਲਾਂਗੇ, ਇਹ ਗੱਲ ਨਹੀਂ ਹੋਣੀ ਹੈਗੀ।
ਹੂੰ।
ਬੁਰਜੀਆਂ ਲੱਗਣਗੀਆਂ ਤੇ ਅਸੀਂ ਜਾਵਾਂਗੇ, ਭਾਵੇਂ ਜਿੰਨਾ ਚਿਰ ਮਰਜ਼ੀ ਲੱਗ ਜਾਏ।
ਉਹ ਕਹਿੰਦੇ ਵੀ 2 ਦਿਨਾਂ 'ਚ ਅਸੀਂ ਇਹਦੀ ਜਿਹੜੀ ਆ ਨਿਸ਼ਾਨਦੇਹੀ ਕਰਵਾ ਦਿੰਦੇ ਹਾਂ।
ਜੀ।
ਵੈਸੇ ਉਹਨਾਂ ਨੇ ਠੀਕ ਮਿਥੇ ਸਮੇਂ 'ਚ ਇਹਦੀਆਂ ਬੁਰਜੀਆਂ ਲਵਾ ਦਿੱਤੀਆਂ।
ਹੂੰ ਜੀ।
ਹੁਣ ਅਗਲੀ ਗੱਲ ਸਾਨੂੰ ਪਤਾ ਲੱਗ ਗਿਆ ਵੀ ਸਾਡੀ ਜ਼ਮੀਨ ਕਿੱਥੇ। ਉਦੋਂ ਬਾਅਦ ਰੌਲਾ ਸ਼ੁਰੂ ਹੋਣਾ ਸੀ ਵੀ ਜ਼ਮੀਨ ਸਾਡੀ ਕਿੱਥੇ ਹੈ।
ਹੂੰ।
ਪਰ ਚੰਗੀ ਗੱਲ ਇਹ ਹੋਈ ਵੀ ਸਾਡੀ ਜ਼ਮੀਨ ਕਿਸੇ ਦੇ ਥੱਲੇ ਨਹੀਂ ਸੀ ਹੈਗੀ, ਨਹੀਂ ਸੀ ਹੈਗੀ।
ਹੂੰ। ਜੀ।
ਤਾਂ ਉਸ ਤੋਂ ਬਾਅਦ ਅਸੀਂ ਇੱਕ ਇਹਨਾਂ ਨਾਲ ਨਾ ਟਰਸਟ ਦਾ ਕੋਈ ਸਮਝੌਤਾ ਹੋਇਆ ਹੋਇਆ ਵੀ ਅਸੀਂ ਇਹਨੂੰ ਪ੍ਰੋਟੈਕਟ ਕਰਾਂਗੇ ਪਹਾੜੀ ਨੂੰ।
ਹੂੰ ਜੀ।
ਤਾਂ ਫਿਰ ਉਹਨਾਂ ਨੇ ਕਿਹਾ ਵੀ ਪਹਿਲ ਦੇ ਆਧਾਰ ਤੇ ਜਿਹੜੀ ਪਰਲੇ ਪਾਸੇ ਖਾਰ ਪਈ ਆ, ਤੁਸੀਂ ਵੇਖੀ ਹੋਣੀ ਉੱਤੇ, ਵੀ ਉਹ ਇੱਕ ਹਿਮਾਚਲ ਦੇ ਕੋਈ ਆਰਕੀਟੈਕਟ ਨੇ ਤੇ ਕੋਈ ਠੇਕੇਦਾਰ ਨੇ, ਉਹਨਾਂ ਨਾਲ ਗੱਲ ਹੋਈ ਆ, ਇੱਕ ਰਾਹ ਜਿਹੜਾ ਬਾਹਰੋਂ ਸਿੱਧਾ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਹੋਏ।
ਬਿਲਕੁਲ ਦੇਖੀਏ, ਜਿਹੜਾ ਮਤਲਬ ਅੱਗੇ ਫੈਕਟਰੀ ਦੇ ਅੰਦਰ ਦੀ ਜਾਣਾ ਪੈਂਦਾ ਸੀਗਾ,
ਉਹ ਤਾਂ ਰਾਹ ਅਸਲ 'ਚ ਆਸਰੋਂ ਪਿੰਡ ਦਾ, ਨਾ ਫੈਕਟਰੀ ਦਾ ਆ ਤੇ ਨਾ ਉਹ ਸਾਡਾ ਆ।
ਹੂੰ ਜੀ।
ਅਸਲ 'ਚ ਉਹ ਆਸਰੋਂ ਪਿੰਡ ਦਾ ਰਾਹ ਆ। ਤੇ ਦੂਜੀ ਗੱਲ, ਇਹ ਜ਼ਿਲ੍ਹੇ ਰੋਪੜ 'ਚ ਨਹੀਂ ਪੈਂਦੀ, ਇਹ ਰੋਪੜ ਦੇ ਨੇੜੇ ਆ, ਪੈਂਦੀ ਹੈ ਨਵੇਂ ਸ਼ਹਿਰ 'ਚ, ਇਹ ਬਲਾਚੌਰ 'ਚ ਪੈਂਦੀ ਹੈ ਜੀ।
ਹੂੰ ਜੀ।
ਤਾਂ ਹੁਣ ਕੀ ਆ ਕਿ ਸਭ ਤੋਂ ਮਹੱਤਵਪੂਰਨ ਗੱਲ ਇਹਦੇ 'ਚ ਇਹ ਆ ਵੀ ਸਾਨੂੰ ਇਹਦਾ ਲੋਕ ਕੀ ਕਹਿੰਦੇ ਨੇ ਵੀ ਪੁਰਾਤਨ ਨਿਸ਼ਾਨੀਆਂ ਜਿਹੜੀਆਂ ਨੇ ਉਹ ਖਤਮ ਕਰ ਦਿੱਤੀਆਂ। ਕੋਈ ਕਾਰ ਸੇਵਾ ਵਾਲਿਆਂ ਤੇ ਐਲੀਗੇਸ਼ਨ ਲਾਉਂਦਾ, ਕੋਈ ਸੰਸਥਾਵਾਂ ਤੇ ਲਾਉਂਦਾ, ਕਿਸ ਤਰ੍ਹਾਂ ਲਾਉਂਦਾ। ਪਰ ਹੁਣ ਇਹਨੂੰ ਜੇ ਵੇਖਿਆ ਜਾਏ, ਤੁਸੀਂ ਕੈਮਰਾਮੈਨ ਉੱਤੇ ਇਹਦੀ ਝਾਤੀ ਮਾਰੋ ਇੱਕ ਵਾਰੀ, ਮੈਂ ਥੋੜ੍ਹਾ ਤੁਹਾਨੂੰ ਸਮਝਾਉਣਾ ਇਹ ਗੱਲ।
ਜੀ।
ਹੁਣ ਕੱਚੀ ਪਹਾੜੀ ਹੈ ਜੀ। ਹੁਣ ਇਹਨੂੰ ਰੋਕਣ ਦਾ ਆਪਾਂ ਸੰਗਤ ਨੂੰ ਪੁੱਛਿਆ ਵੀ ਤੁਸੀਂ ਦੱਸੋ ਇਹਨੂੰ ਕਿਵੇਂ ਰੋਕਿਆ, ਤੁਸੀਂ ਦੱਸੋ, ਜਿਵੇਂ ਕਹੋਗੇ ਆਪਾਂ ਉਦਾਂ ਕਰ ਲਾਂਗੇ, ਵੀ ਹੁਣ ਤਾਂ ਆਪਾਂ ਉਹ ਸੰਸਥਾ ਤੇ ਹੈ ਨਹੀਂ।
ਹੂੰ ਜੀ।
ਹੁਣ ਉਹ ਕਹਿੰਦੇ ਨਹੀਂ ਵੀ ਇਹ ਇਸ ਤਰ੍ਹਾਂ ਹੀ ਰਵੇ, ਜੀ ਵੀ ਐਜ਼ ਟੈਜ ਰਹੇਗੀ ਤਾਂ ਫਿਰ ਤਾਂ ਇਸ ਤਰ੍ਹਾਂ ਹੀ ਰਹੂਗੀ।
ਹੂੰ।
ਹੁਣ ਕੱਚੀ ਪਹਾੜੀ ਹੈ, ਮੀਂਹ ਪੈਂਦਾ ਖੁਰ ਜਾਂਦੀ ਹੈ, ਖੁਰਦੀ ਹੈ ਜੀ, ਬਹੁਤ ਖੁਰਦੀ ਹੈ।
ਖੁਰ ਵੀ ਸਕਦੀ ਹੈ ਜੀ।
ਜਿੰਨੀ ਕੁ ਖੁਰਦੀ ਉਨੀ ਕੁ ਫੈਕਟਰੀ ਵਾਲੇ ਆਪਣੇ ਵਿੱਚ ਕਰ ਲੈਂਦਾ ਜੀ ਕੰਮ ਤਾਮ ਜਾਮ, ਮਤਲਬ ਇਹ ਸਾਈਡ ਬਾਉਂਡਰੀ ਹੈ, ਇਹਦਾ ਤਾਂ ਉਹਨਾਂ ਨੂੰ ਫਾਇਦਾ ਬਹੁਤ, ਜੋ ਮਰਜ਼ੀ ਕਰੀ ਜਾਣ, ਵਿੱਚ ਪਤਾ ਹੀ ਨਹੀਂ ਲੱਗਦਾ ਹੈਗਾ।
ਹਾਂਜੀ। ਜੀ।
ਪਰ ਹੁਣ ਇਹ ਸੀ ਵੀ ਜਿਹੜੀ ਜਿੱਥੇ ਨਿਸ਼ਾਨ, ਜਿੱਥੇ ਝੰਡਾ ਸਾਹਿਬ ਆ, ਵੀ ਉਹ ਜਗ੍ਹਾ ਨੂੰ ਪ੍ਰੋਟੈਕਟ ਕੀਤਾ ਜਾਏ ਤੇ ਰਾਹ ਇਹਨੂੰ ਚੜਾਇਆ ਜਾਏ। ਹੁਣ ਦੇਖੋ ਉਹ ਕਿੰਨਾ ਕੁ ਪੈਸਾ ਲਾਉਂਦੇ ਨੇ, ਕਿੰਨੀ ਕੁ ਉਹਨਾਂ ਦੀ ਪਹੁੰਚ ਆ ਜਿਹੜਾ ਰਾਹ ਚੜਾਉਣਾ। ਪਰ ਉਹਦੇ ਲਈ ਸਰਕਾਰ ਨੇ ਵੀ ਕਿਹਾ ਵੀ ਅਸੀਂ ਵੀ ਯੋਗਦਾਨ ਪਾਵਾਂਗੇ। ਜਿਹੜੇ ਤੇ MLA Dinesh Chadha, ਉਹ ਵਕੀਲ ਰਹੇ ਨੇ ਪਹਿਲਾਂ, ਉਹ ਕਹਿੰਦੇ ਵੀ ਮੈਂ ਆਪਣੇ ਤਨਖਾਹ ਚੋਂ 1 ਲੱਖ ਰੁਪਈਆ ਤੇ ਦੇਵਾਂਗਾ ਜਿੱਦਣ ਇਹ ਬਣਨੀ ਸ਼ੁਰੂ ਹੁੰਦੀ ਹੈ।
ਹੂੰ ਜੀ।
ਤੇ ਜਿਹੜੀ ਕੋਈ ਸਰਕਾਰੀ ਅੜਚਣ ਆਉਂਦੀ ਆ, ਵੀ ਮੈਂ ਵੱਡਾ ਦਾਅਵਾ ਤਾਂ ਨਹੀਂ ਕਰਦਾ, ਜਿੰਨੇ ਕੁ ਜੋਗਾ ਮੈਂ ਹੈ, ਵੀ ਮੇਰੇ 'ਚ ਪੈਂਦਾ ਨਹੀਂ ਏਰੀਆ, ਪੈਂਦਾ ਇਹ ਬਲਾਚੌਰ ਵਾਲੇ MLA 'ਚ, ਪਰ ਫਿਰ ਵੀ ਮੈਂ ਕਰਾਂਗਾ।
ਜੀ।
ਉਹਨੇ ਕਿਹਾ ਵੀ ਮੈਂ ਵਕੀਲ ਹਾਂ ਤੇ ਮੈਂ ਇਹਦਾ ਇੱਛੁਕ ਸੀ ਵੀ ਅੱਜ ਇੱਕ ਪੰਜਾਬੀ ਵੀ ਮਹਾਰਾਜਾ ਰਣਜੀਤ ਸਿੰਘ ਸਾਡੇ ਪੰਜਾਬੀਆਂ ਦਾ ਰਾਜ ਰਿਹਾ, ਸਾਡੀ ਜਗ੍ਹਾ ਹੈ, ਹਨਾ। ਚਲੋ ਉਹਦਾ ਹੁਣ ਅੰਦਰਲਾ ਇਨਸਾਨ ਕੀ ਆ, ਪਰ ਸਾਨੂੰ ਉਹਨੇ ਇਦਾਂ ਹੀ ਕਿਹਾ।
ਜੀ।
ਹੁਣ ਤੱਕ ਉਹਨੇ ਜੋ ਕਿਹਾ ਕਰਤਾ। ਹੁਣ ਮਸਲਾ ਇੱਥੇ ਇਹ ਆਉਂਦਾ ਸੀ ਵੀ ਇਹਦੀ ਜਿਹੜੀ 8 ਕਿੱਲਿਆਂ ਦੀ ਬਾਉਂਡਰੀ ਆ, ਉਹਨੂੰ ਪ੍ਰੋਟੈਕਟ ਕਿਵੇਂ ਕੀਤਾ ਜਾਏ।
ਹੂੰ ਜੀ।
ਹੁਣ ਕੁਝ ਲੋਕਾਂ ਦਾ ਇਹ ਹੁੰਦਾ ਸੀ ਵੀ ਆਪਾਂ ਇੱਥੇ ਵੀ ਆਪਾਂ ਫੰਡ ਇਕੱਠਾ ਹੋਊਗਾ, ਆਪਾਂ ਲਾਵਾਂਗੇ ਹੌਲੀ ਹੌਲੀ, ਕਈ ਤਰ੍ਹਾਂ ਦੀਆਂ ਉਮੀਦਾਂ ਹੁੰਦੀਆਂ ਬੰਦਿਆਂ ਦੀਆਂ, ਕਈ ਕੁਝ ਹੁੰਦਾ ਆ। ਉਹ ਮੈਂ ਕਈ ਉਮੀਦਾਂ ਨੂੰ ਤੋੜ ਵੀ ਦਿੱਤਾ ਵੀ ਨਹੀਂ, ਜਿਹੜੀ ਸੰਸਥਾ ਦੀ ਸੇਵਾ ਕਰੂਗੀ ਪੈਸਾ ਉਹੀ ਲਵੇ, ਜਿਹੜੀ ਸੰਸਥਾ ਨੂੰ ਸਿਰੇ ਚੜਾਊਗੀ ਪੈਸਾ ਉਹ ਸੰਸਥਾ ਲਵੇ, ਹੋਰ ਕੋਈ ਬੰਦੇ 'ਚ ਕਿਸੇ ਤਰ੍ਹਾਂ ਦਾ ਕੋਈ ਇੰਟਰਫੇਅਰ ਨਾ ਕਰਨਾ।
ਜੀ ਹੂੰ ਹੂੰ
ਕਿਉਂਕਿ ਇੰਡੀਵਿਜੂਅਲੀ ਜੇ ਤੇ ਕੋਈ ਕੀ ਪਤਾ ਲੱਗਣਾ, ਐਡੀ ਕੌਮ ਹੈ, ਕਿਸੇ ਨੇ ਲੱਖ ਭੇਜਤਾ, ਕਿਸੇ ਨੇ 50,000 ਭੇਜਤਾ, ਕਿਸੇ ਨੇ 5,000 ਦੇ ਦਿੱਤਾ, ਐਂ ਹੋਈ ਜਾਂਦਾ ਜੀ।
ਜੀ ਹੂੰ
ਆਪਾਂ ਹੁਣ ਇਹ ਗੱਲ ਕੀਤੀ ਹੈ ਵੀ ਅਸੀਂ ਹੁਣ ਇਸ ਤੋਂ ਅਗਲਾ ਸਟੈਪ ਜਿਹੜਾ ਆ ਕੁਝ ਬੰਦਿਆਂ ਦੀ, ਕਿਉਂਕਿ ਸਾਰੀ ਕੌਮ ਨੂੰ ਸੱਦ ਕੇ ਕਈ ਵਾਰੀ ਫੈਸਲੇ ਨਹੀਂ ਲਏ ਜਾਂਦੇ। ਸਰਬੱਤ ਖਾਲਸੇ ਦਾ ਵੀ ਮਤਲਬ ਇਹ ਹੁੰਦਾ ਵੀ ਕੌਮ ਦਾ ਥਾਟ ਜਿਹੜਾ ਹੁੰਦਾ, ਜਿਹੜੇ ਗਿਣਵੇਂ ਚੁਣਵੇਂ ਬੰਦੇ ਨੇ ਉਹ ਦੱਸਣ ਕੌਮ ਲਈ ਕੀ ਗੱਲ। ਹੁਣ ਇਹ ਵੀ ਰਾਗੀ ਢਾਡੀ ਕਥਾਵਾਚਕ ਜਿਹੜੇ ਹੋਰ ਵੀ ਲੇਖਕ ਰਾਈਟ ਚੈਨਲ ਵਾਲੇ ਜਿੰਨੇ ਵੀ ਆਪਣੇ ਬੰਦੇ ਨੇ, ਸਿਆਣੇ ਬੰਦਿਆਂ ਦੀ ਇੱਕ ਮੀਟਿੰਗ ਸੱਦ ਕੇ ਉਹ 'ਚੋਂ ਆਪਾਂ ਉਹਨਾਂ ਦੀ ਰਾਏ ਲਵਾਂਗੇ ਵੀ ਫਿਰ ਇਹਦੇ 'ਚ ਆਰਕੀਟੈਕਟ ਸੱਦਣ ਦੀ ਲੋੜ ਆ, ਇਹ 'ਚ ਜਿਹੜੇ ਪਹਾੜੀ ਤੇ ਕੰਮ ਕਰਦੇ ਨੇ ਲੋਕ ਜਾਂ ਇਹਨੂੰ ਸੰਭਾਲਣ ਵਾਲੇ ਲੋਕ ਨੇ, ਹੋਰ ਕਈਆਂ ਥਾਵਾਂ ਤੇ ਸੰਭਾਲੀਆਂ ਨੇ ਜਗ੍ਹਾ, ਵੀ ਉਹ ਕਿਵੇਂ ਸੰਭਾਲੀਆਂ ਗਈਆਂ ਨੇ, ਉੱਥੇ ਗੇੜਾ ਵੀ ਕੱਢਾਂਗੇ, ਉਹਨਾਂ ਲੋਕਾਂ ਨੂੰ ਮਿਲਾਂਗੇ ਵੀ, ਫਿਰ ਇੱਥੇ ਅਗਲਾ ਜਿਹੜਾ ਫੈਸਲਾ ਲਿਆ ਜਾਊਗਾ। ਵੈਸੇ ਤਾਂ ਬੰਦੇ ਕਾਹਲੇ ਸੀ ਵੀ ਅੱਜ ਹੀ ਐਲਾਨ ਕਰੋ ਵੀ ਅਸੀਂ ਇਹਨੂੰ ਬਣਾਵਾਂਗੇ। ਮੈਂ ਇਹ ਗੱਲ ਮੈਂ ਜ਼ਿੰਮੇਵਾਰੀ ਨਹੀਂ ਲੈ ਸਕਦਾ ਕਦੀ ਵੀ, ਇਹ ਗੱਲ ਗਲਤ ਹੋ ਜੂਗੀ।
ਜੀ
ਫਿਰ ਤਾਂ ਇਹ ਹੋ ਗਿਆ ਵੀ ਪਹਿਲਾਂ ਸ਼ਾਇਦ ਵੱਜ ਜਾਂਦੀ, ਹੁਣ ਨਹੀਂ ਵੱਜਦੀ।
ਹੂੰ
ਇਹ ਹੁੰਦਾ ਆ ਵੀ ਸਾਡੇ ਡਿੱਕੇ ਚੜ੍ਹ ਗਈ, ਹੁਣ ਨਹੀਂ ਵੱਜਣ ਦਿੰਦੇ, ਅਸੀਂ ਤੈਨੂੰ ਛਾਂਗਾਂ ਕਿਸੇ ਨਾ ਕਿਸੇ ਪਾਸੇ, ਹਨਾ, ਵੀ ਇਹ ਨਹੀਂ ਕਰ ਸਕਦਾ।
ਹੂੰ
ਆਪਾਂ ਇੱਥੇ ਆ ਕੇ ਵਾਅਦਾ ਇਹ ਕੀਤਾ ਸੀ ਵੀ ਇਹਦੀ ਨਿਸ਼ਾਨਦੇਹੀ ਕਰਾ ਕੇ ਫਿਰ ਜਾਵਾਂਗੇ।
ਜੀ।
ਉਹ ਨਿਸ਼ਾਨ ਝੰਡਾ ਲੱਗਾ ਜੀ ਤੇ ਇਹਦੀਆਂ ਬੁਰਜੀਆਂ ਪੱਕੇ ਤੌਰ ਦੇ ਉੱਤੇ ਸੀਮੈਂਟ ਨਾਲ ਲਾ ਦਿੱਤੀਆਂ ਗਈਆਂ ਨੇ ਚਾਰ ਚੁਫੇਰੇ।
ਜੀ।
ਇਹ ਹੁਣ ਹੋ ਗਿਆ। ਅਗਲੀ ਗੱਲ ਹੁਣ ਇਹ ਆ ਵੀ ਸਮੂਹ ਪੰਥ ਦੀ ਆ।
ਹੂੰ
ਪੰਥ 12-13 ਬੰਦਿਆਂ ਦਾ ਤਾਂ ਹੁੰਦਾ ਨਹੀਂ ਵੀ ਅਸੀਂ ਕਹੀਏ ਵੀ ਸਾਡਾ ਫੈਸਲਾ।
ਹੂੰ
ਹੁਣ ਇੱਥੇ ਤਾਂ ਅੱਜ ਵੀ ਹੋਰ ਬੜੇ ਕਾਰਜ ਹੋਣਗੇ ਪੰਥ, ਬਹੁਤ ਲੋਕ ਆਏ ਵੀ ਨਹੀਂ ਹੈਗੇ ਨਾ, ਵੀ ਆਪਾਂ ਕਹੀਏ ਵੀ ਸੰਗਤ ਨੇ ਕਹਿ ਦਿੱਤਾ ਪੰਥ ਦਾ ਫੈਸਲਾ ਤਾਂ ਓਕੇ, ਐ ਨਹੀਂ ਹੁੰਦਾ।
ਜੀ।
ਪੰਥ ਜਕਾਰੇ ਵੀ ਲੋਕ ਛੱਡ ਦਿੰਦੇ ਨੇ, ਪਰ ਸਮੂਹ ਪੰਥ ਐਵੇਂ ਨਹੀਂ ਹੁੰਦਾ ਹੈਗਾ। ਸਮੂਹ ਪੰਥ ਸਾਰੀਆਂ ਧਿਰਾਂ ਹੁੰਦੀਆਂ ਨੇ ਕਿ ਸਾਰੀਆਂ ਧਿਰਾਂ ਦੀ ਸਲਾਹ ਲਈ।
ਜੀ।
ਹੁਣ ਸਾਨੂੰ ਤੇ ਇਹਦੇ ਬਾਰੇ ਪਤਾ ਹੀ ਨਹੀਂ ਵੀ ਇਹਨੂੰ ਪ੍ਰੋਟੈਕਟ ਕਿਵੇਂ ਕਰਨਾ ਹੈ।
ਹੂੰ
ਅਸੀਂ ਇੱਥੋਂ ਫੈਸਲਾ ਲੈ ਕੇ ਬਹਿ ਜਾਈਏ, ਕੱਲ੍ਹ ਨੂੰ ਹੋਏ ਨਾ, ਫਿਰ ਔਖੀ ਗੱਲ ਹੋ ਜਾਂਦੀ।
ਜੀ,
ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਧ ਸੰਗਤ ਜੀ, ਇਹਦੇ ਉੱਤੇ ਤੁਸੀਂ ਆਪਣੇ ਸੁਝਾਅ ਸਾਨੂੰ ਭੇਜੋ, ਜਿੰਨੇ ਵੀ ਭੇਜ ਸਕਦੇ ਹੋ, ਬਾਹਰੋਂ ਵਿਦੇਸ਼ਾਂ ਚੋਂ ਇੱਥੋਂ, ਵੀ ਆਪਾਂ ਇਹਦੀ ਬਿਹਤਰ ਸਾਂਭ ਸੰਭਾਲ ਕਿਵੇਂ ਹੋ ਸਕਦੀ ਹੈ।
ਹੂੰ ਜੀ।
ਜਿੰਨਾ ਚਿਰ ਜੇ ਉਹ ਪੌੜੀਆਂ ਚੜਾਉਂਦੇ ਨੇ ਤੇ ਉਹ ਜਗ੍ਹਾ ਪਰਲੀ ਨੂੰ ਸੈੱਟ ਕਰਦੇ ਨੇ, ਓਨਾ ਚਿਰ ਆਪਣੇ ਕੋਲ 2-2.5 ਮਹੀਨੇ ਸਮਾਂ ਹੈ।
ਹੂੰ
ਤੇ ਪਰ ਅਸੀਂ ਨਿਗਰਾਨੀ ਲਈ ਇੱਥੇ ਵੀਰ ਕੁਲਵੰਤ ਸਿੰਘ ਨੇ, ਰਣਜੀਤ ਸਿੰਘ ਹੋਣੀ ਨੇ, ਦਲਜੀਤ ਸਿੰਘ ਵੀਰ ਆ, ਬਾਬਾ ਰਜਿੰਦਰਪਾਲ ਸਿੰਘ ਜੀ ਨੇ, ਅਸੀਂ ਵੀ ਨਿਗਰਾਨੀ ਜ਼ਰੂਰ ਰੱਖਾਂਗੇ ਸਾਰੇ ਜੀ।
ਜੀ। ਇਹ ਜਿਵੇਂ ਉਸ ਵੇਲੇ ਜਦੋਂ ਖਾਲਸਾ ਰਾਜ ਸੀ ਤਾਂ ਅੰਗਰੇਜ਼ ਡਰਦੇ ਸੀ ਇੱਧਰੋਂ ਆਉਣ ਤੋਂ, ਫਿਰ ਸਾਡੇ ਵਾਲਿਆਂ ਨੇ ਢਾਹ ਲਾਈ ਆ ਨਿਸ਼ਾਨ ਮਿਟਾਉਣ ਦੀ।
ਜਦੋਂ ਸਭ ਤੋਂ ਪਹਿਲਾਂ ਤਾਂ ਅਸਲ ਇਹ ਹੋਇਆ ਜੀ, ਜਦੋਂ ਇੱਥੇ ਜਿਹੜੀ ਪਹਿਲੀ ਸਭ ਤੋਂ ਦੋ ਥਾਵਾਂ ਤੋਂ ਉਹਨਾਂ ਨੇ ਸਾਡਾ ਝੰਡਾ ਉਤਾਰਿਆ ਸੀ, ਲਾਹੌਰ ਤੋਂ ਤੇ ਇੱਥੋਂ। ਸਭ ਤੋਂ ਪਹਿਲਾਂ ਇੱਥੋਂ ਹੀ ਉਤਾਰਿਆ ਸੀ ਉਹਨਾਂ ਨੇ, ਮਤਲਬ ਲਾਹੌਰ ਤੋਂ ਬਾਅਦ ਜੇ ਕੋਈ ਝੰਡਾ ਲਾਇਆ ਤੇ ਇਹ ਲਾਇਆ ਸੀ। ਇਹ ਵੱਡੀ ਚੌਂਕ, ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਜੌਹਰ ਵੀ ਵਿਖਾਏ ਸੀ, ਸ਼ਕਤੀ ਪ੍ਰਦਰਸ਼ਨ ਵੀ ਕੀਤਾ ਸੀ ਇੱਥੇ। ਜਿਹੜਾ ਕਹਿੰਦੇ ਨੇ ਵੀ ਟ੍ਰੀਟੀ ਹੋਈ, ਸੰਧੀ, ਸੰਧੀ ਨਹੀਂ ਇੱਥੇ ਹੋਈ। ਸੰਧੀ ਉਦੋਂ ਹੋਣੀ ਸੀ ਜੇ ਇੱਥੇ ਵਿਕਟੋਰੀਆ ਆਉਂਦੀ ਤਾਂ ਹੋਣੀ ਸੀ, ਕਿਉਂਕਿ ਉਹਦਾ ਗਵਰਨਰ ਸੀ ਪੰਜਾਬ ਦਾ ਤੇ ਮਹਾਰਾਜਾ ਰਣਜੀਤ ਸਿੰਘ ਨਾਲ ਤੇ ਉਹਦਾ ਸਾਈਨ ਨਹੀਂ ਕਰ ਸਕਦੇ ਇੱਕ ਦੂਜੇ ਦੇ, ਹਨਾ। ਉਹ ਗਵਰਨਰ ਆ, ਉਹ ਮਹਾਰਾਜਾ ਹੈ। ਤਾਂ ਸੋ ਇਹ ਜ਼ਰੂਰ ਆ ਵੀ ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਖੈਰ ਖਵਾਹ ਤੁਹਾਡੇ, ਆਪਾਂ ਕੋਈ ਰੌਲਾ ਨਹੀਂ ਚਾਹੁੰਦੇ, ਤੁਸੀਂ ਇੱਕ ਨਿਸ਼ਾਨ ਤੈਅ ਕਰ ਜਾਓ ਜਿੱਥੋਂ ਤੱਕ ਅਸੀਂ ਅੱਗੇ ਨਹੀਂ ਆਉਂਦੇ ਹੈਗੇ। ਤੇ ਮਹਾਰਾਜ ਨੇ ਕਿਹਾ ਠੀਕ ਹੈ ਵੀ ਸਤਲੁਜ ਦੇ ਕੰਢੇ ਉਹਨਾਂ ਨੇ ਇਹ ਚੌਂਕੀ, ਹੋਰ ਵੀ ਚੌਂਕੀਆਂ ਬਣਵਾਈਆਂ। ਇਹ ਚੌਂਕੀ ਇਸ ਲਈ ਮਹੱਤਵ ਸੀ ਵੀ ਇੱਥੇ 16,000 ਜਿਹੜੀ ਕਰਾਇਓ ਚੁੱਪ ਯਾਰ, 16,000 ਇੱਥੇ ਫੌਜ ਸੀ ਨਾਲ, 6000 ਇਨਫੈਂਟਰੀ ਸੀਗੀ, ਤਿੰਨ ਤੋਪਾਂ ਸੀਗੀਆਂ। ਇੱਥੇ ਪ੍ਰਿੰਸ ਖੜਕ ਸਿੰਘ ਵੀ ਆਏ, ਇੱਥੇ ਜਿਹੜੇ ਸੀਗੇ ਆਪਣਾ ਮਜੀਠੀਏ ਸਰਦਾਰ ਉਹ ਵੀ ਸੀਗੇ, ਤੇ ਹੋਰ ਵੀ ਇੱਥੇ ਬਹੁਤ ਆਏ ਸੀ। ਕਈਆਂ ਜਿਹੜੀਆਂ ਰਾਣੀਆਂ ਸੀ ਉਹ ਵੀ ਨਾਲ ਆਏ, ਇੱਥੇ ਵੱਡੇ ਸਰਦਾਰ ਵੀ ਆਏ ਜਿਨ੍ਹਾਂ ਦੀ ਹਾਜ਼ਰੀ 'ਚ ਇਹ ਵੱਡਾ ਇੱਥੇ ਘੋੜਸਵਾਰੀ, ਨੇਜੇ, ਇੱਥੇ ਤੋਪਾਂ ਚਲਾ ਕੇ ਵੀ ਵੇਖੀਆਂ ਗਈਆਂ। ਇੱਥੇ ਅੰਗਰੇਜ਼ ਦੇ ਬਰਾਬਰ ਸਾਡੀ ਜਿਹੜੀ ਤੋਪ ਸੀ ਉਹ ਤਿੰਨ ਗੋਲੇ ਦਾਗਦੀ ਸੀ। ਤਕਨੀਕ ਪੱਖੋਂ ਸਾਡਾ ਬਹੁਤ ਲੋਹਾ ਮੰਨਦੀ ਸੀ ਅੰਗਰੇਜ਼ ਸਰਕਾਰ। ਇਹ ਸਾਰਾ ਕੁਝ ਇਸ ਧਰਤੀ ਤੇ ਹੋਇਆ ਜਿਹੜਾ ਔਨ ਰਿਕਾਰਡ ਆ, ਹਿਸਟਰੀ ਦੇ ਵਿੱਚ ਆ ਜੀ। ਮਤਲਬ ਗੱਲੀਂ ਬਾਤੀਂ ਨਹੀਂ ਹੈ ਵੀ ਕਿਸੇ ਨੇ ਸੁਣਾ ਦਿੱਤਾ ਤੇ ਸੁਣ ਲਿਆ, ਰਿਕਾਰਡ ਦੇ ਵਿੱਚ ਆ, ਹਿਸਟਰੀ ਦੇ ਵਿੱਚ ਆ। ਸੋ ਇਹਦੀ ਮਹੱਤਤਾ ਇਸ ਕਰਕੇ ਆ, ਹੋਰ ਇਹ ਨਹੀਂ ਵੀ ਸਾਡੀ ਇਹ ਸਰਹੱਦ ਆ, ਪਰ ਇਸ ਚੌਂਕੀ ਤੇ ਮਹਾਰਾਜਾ ਸਾਹਿਬ ਆਪ ਆਏ। ਤੇ ਸਭ ਤੋਂ ਖੂਬਸੂਰਤ ਗੱਲ ਇੱਥੇ ਕਿ ਹੁਣ ਪ੍ਰੋਪਰ ਜਗ੍ਹਾ ਦਾ ਨਹੀਂ ਪਤਾ, ਇੱਥੇ ਇੱਕ ਚਾਂਦੀ ਦਾ ਮਹਿਲ ਬਣਾਇਆ ਛੋਟਾ ਜਿਹਾ ਉਹਦੇ 'ਚ ਰੁਕੇ।
ਜੀ।
ਤੇ ਜਿਹੜਾ ਹਾਥੀ ਤੇ ਜਦੋਂ ਗਏ ਆ ਮਹਾਰਾਜਾ ਸਾਹਿਬ, ਤੇ ਉਹ ਸਾਰਾ ਸੋਨੇ ਦਾ ਸੀਗਾ ਉੱਥੇ ਜਿੱਥੇ ਮਹਾਰਾਜਾ ਸਾਹਿਬ ਬਹਿ ਗਏ। ਜਦੋਂ ਗਏ ਆ ਮਹਾਰਾਜਾ ਸਾਹਿਬ ਤੇ ਉਹਨਾਂ ਨੇ ਮੋਤੀਆਂ ਦੀ ਮਾਲਾ ਅੰਗਰੇਜ਼ ਨੇ ਤੇ ਹੋਰ ਸਾਜ਼ ਸਮਾਨ ਭੇਟ ਕਰਕੇ, ਤੇ ਜਿਵੇਂ ਕਿ ਖਿੱਲਤ ਭੇਟ ਕਰੀਦੀ ਵੀ ਅਸੀਂ ਤੁਹਾਡੇ ਖੈਰ ਖਵਾਹ ਆਂ, ਇਹ ਅਸਲ 'ਚ ਐਵੇਂ ਹੀ ਹੋਇਆ ਸੀ। ਇਹ ਨਹੀਂ ਆਪਾਂ ਕਹਿੰਦੇ ਵੀ ਅੰਗਰੇਜ਼ ਨੂੰ ਆਪਾਂ ਕਹੀਏ ਵੀ ਉਹ ਬਹੁਤ ਛੋਟੀ ਮੋਟੀ ਤਾਕਤ ਸੀ, ਪਰ ਉਹਨਾਂ ਨੇ ਕੀਤਾ ਐਵੇਂ ਹੀ ਸੀਗਾ। ਕਾਰਨ ਇਹ ਸੀ ਵੀ ਅੰਗਰੇਜ਼ ਨਹੀਂ ਸੀ ਚਾਹੁੰਦਾ ਵੀ ਅਸੀਂ ਹੁਣ ਇਹਦੇ ਨਾਲ ਕੋਈ ਪੰਗਾ ਲਈਏ, ਤੇ ਮਹਾਰਾਜਾ ਸਾਹਿਬ ਨੂੰ ਇਹ ਸੀ ਵੀ ਮੈਂ ਜੇ ਇੱਧਰ ਲੜਾਈ ਕਰ ਲਈ, ਨੀਤੀਵਾਨ ਸੀਗੇ ਉਹ, ਤੇ ਵੀ ਖੈਬਰ ਦਰਾ ਜਿਹੜਾ ਉਹ ਖੁੱਲ੍ਹ ਜੂਗਾ, ਤੇ ਉਹਨਾਂ ਨੇ ਫਿਰ ਇਹਨੂੰ ਹੱਦ ਸਤਲੁਜ ਨੂੰ ਮਿੱਥ ਲਿਆ। ਠੀਕ ਹੈ ਜੀ। ਸੋ ਇੱਥੇ ਜਦੋਂ ਉਹ ਸਮਾਂ ਸੀਗਾ, ਉਸ ਸਮੇਂ ਨੂੰ ਯਾਦ ਕਰਕੇ ਇਤਿਹਾਸ ਦੇ ਵਿੱਚ ਜਦੋਂ ਉਤਰਨੇ ਆਪਾਂ, ਇਸ ਕਰਕੇ ਇਸ ਚੌਂਕੀ ਦੀ ਬਹੁਤ ਮਹੱਤਤਾ ਆ। ਚੌਂਕੀਆਂ ਤਾਂ ਹੋਰ ਵੀ ਬਹੁਤ ਨੇ, ਮਹਾਰਾਜਾ ਸਾਹਿਬ ਦੀਆਂ ਅਨੇਕਾਂ ਚੌਂਕੀਆਂ ਸੀ ਸਰਹੱਦ ਦੇ ਉੱਤੇ। ਇਸ ਚੌਂਕੀ ਦੀ ਮਹੱਤਤਾ ਤਾਂ ਆ ਕਿ ਆਪਾਂ ਚਾਹੁੰਦੇ ਆ ਵੀ ਇਹਨੂੰ ਸਲਾਮਤ ਰੱਖਿਆ ਜਾਏ। ਇੱਥੇ ਆ ਕੇ ਲੋਕ ਆਪਣੇ ਬੱਚਿਆਂ ਨੂੰ ਲੈ ਕੇ ਆਉਣ, ਇੱਥੇ ਆ ਕੇ ਖੜਨ, ਮਹਿਸੂਸ ਕਰਨ ਵੀ ਸਾਡਾ ਰਾਜ ਹੁੰਦਾ ਸੀ ਤੇ ਅੱਗੇ ਰਾਜ ਵੀ ਲੈਣਾ ਆ।
ਬਿਲਕੁਲ, ਇਹ ਤੁਹਾਡੀ ਗੱਲ ਬਹੁਤ ਵਧੀਆ ਕਿ ਇਹ ਜਿਹੜਾ ਸਥਾਨ ਹੈ ਬੱਚਿਆਂ ਦੇ ਅੰਦਰ ਇੱਕ ਚਿਣਗ ਪੈਦਾ ਕਰੂਗਾ, ਇੱਕ ਲੋ ਪੈਦਾ ਕਰੂਗਾ। ਇਸ ਜਗ੍ਹਾ ਦੀ ਗੱਲ ਨਹੀਂ ਕਰਦੀ, ਹੋਰ ਬਹੁਤ ਸਾਰੀਆਂ ਜਗ੍ਹਾਵਾਂ ਨੇ। ਜਲਿਆਂਵਾਲੇ ਬਾਗ ਦੀ ਗੱਲ ਕਰੀਏ ਕਿ ਤਰੱਕੀ ਦੇ ਨਾਂ ਤੇ ਉਸ ਨੂੰ ਪਾਰਕ ਬਣਾ ਦਿੱਤਾ ਜਾਂਦਾ ਹੈਗਾ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਹਕੂਮਤ ਆ, ਹਕੂਮਤ ਨੇ ਸਾਡੀ ਜਿਹੜੀ ਸੀ ਹੋਂਦ ਜਿਹੜੀ ਆ ਉਹ ਖਤਰੇ 'ਚ ਲੈਣ ਦੀ ਇਸ ਕਰਕੇ ਕਿ ਪੂਰੀ ਕੰਟਰੀ ਦੇ ਵਿੱਚ ਭਗਤ ਸਿੰਘ ਹੁਣਾਂ ਨੂੰ ਟੋਪੀ ਪਵਾ ਕੇ ਹੀ ਇਹਨਾਂ ਨੇ ਸਟੈਬਲਿਸ਼ ਕੀਤਾ ਆ। ਤਾਂ ਇਹ ਕਾਮਰੇਡਾਂ ਦੀ ਵੀ ਮਨਸ਼ਾ ਸੀ ਵੀ ਜਿਹੜੀ ਸਰਦਾਰੀ ਵਾਲੀ ਗੱਲ ਹੈ, ਉਹ ਸਿੱਖਾਂ ਦੇ ਉੱਤੋਂ ਕਿਸੇ ਤਰੀਕੇ ਨਾਲ ਧਰਮ ਦੀ ਧੁਜਾ ਜਿਹੜੀ ਉਹ ਖਤਮ ਕੀਤੀ ਜਾਵੇ। ਲਗਭਗ ਉਹਨਾਂ ਦਾ ਜ਼ੋਰ ਲੱਗਾ ਸੀ ਅਖਬਾਰਾਂ ਰਾਹੀਂ, ਸ੍ਰੀ ਆਇਆ, ਫਿਰ ਸ੍ਰੀ ਮਾਨ ਜੀ ਆਇਆ, ਕਈ ਕੁਛ ਆਇਆ। ਸਰਦਾਰ ਦੀ ਜਗ੍ਹਾ ਸ੍ਰੀਮਾਨ ਕਾਮਰੇਡਾਂ ਨੇ ਹੀ ਲੈ ਕੇ ਆਂਦਾ ਇਸ ਧਰਤੀ ਦੇ ਉੱਤੇ। ਸੋ ਸਾਡੇ ਨਾਲ ਇਹ ਲਗਾਤਾਰ ਉਹ ਕਰ ਰਹੇ ਨੇ। ਜਿਵੇਂ ਤੁਸੀਂ ਵੇਖੋਗੇ, ਜਦੋਂ ਸਰਕਾਰ ਬਣਦੀ ਹੈ ਪੰਜਾਬ ਸਰਕਾਰ, ਇਹ ਸਹੁੰ ਜਾ ਕੇ ਖਟਕੜ ਕਲਾਂ ਚੁੱਕਦੇ ਨੇ, ਹਨਾ ਜੀ। ਇਹ ਸਰਾਭੇ ਨਹੀਂ ਗਏ, ਇਹ ਸੁਨਾਮ ਨਹੀਂ ਗਏ, ਸਤੌਜ ਤੋਂ ਸਤਨਾਮ ਤੋਂ ਬਿਲਕੁਲ ਨਾਲ। ਜਿੱਥੇ ਵੀ ਪੱਗ, ਕਿਰਪਾਨ, ਦਾੜ੍ਹੀ ਜਾਂ ਗਦਰੀ ਬਾਬੇ ਜਾਂ ਜਿੱਥੇ ਸਾਡੇ ਸ਼ਹੀਦ, ਕੋਈ ਵੀ ਇਦਾਂ ਦੀ ਗੱਲ ਆਉਂਦੀ ਹੈ, ਉੱਥੋਂ ਇਹ ਪਾਸਾ ਵੱਟ ਕੇ ਲੰਘਦੇ ਨੇ ਤੇ ਉਹਨਾਂ ਚੀਜ਼ਾਂ ਨੂੰ ਸਟੈਬਲਿਸ਼ ਕਰਦੇ ਨੇ। ਜਿਵੇਂ ਇਹ ਮੁਗਲਾਂ ਤੋਂ ਵੀ ਲੰਘ ਗਏ ਨੇ ਅੱਗੇ। ਮੁਗਲਾਂ ਨੇ ਕੀਤਾ ਸੀ ਵੀ ਗੁੜ ਜਿਹੜਾ ਆ, ਉਹ ਸ਼ਬਦ ਦੇ ਉੱਤੇ ਪਾਬੰਦੀ ਲਾਈ ਸੀ ਲਿਖਤੀ, ਵੀ ਪਿੰਡਾਂ ਦੇ ਵਿੱਚ ਕੋਈ ਵੀ ਬੰਦਾ ਗੁੜ ਨਹੀਂ ਕਹੂਗਾ, ਭੇਲੀ ਕਹੂਗਾ। ਭੇਲੀ ਸ਼ਬਦ ਮੁਗਲਾਂ ਨੇ ਪ੍ਰਚਲਿਤ ਕੀਤਾ ਸੀ ਵੀ ਗੁੜ ਕਹਿਣ ਲੱਗਿਆ ਇਹਨਾਂ ਨੂੰ ਗੁਰੂ ਯਾਦ ਆਉਂਦਾ ਤੇ ਫਿਰ ਗੁਰੂ ਇਹਨਾਂ ਦੀ ਸੁਰਤ ਜਾਂਦੀ ਆ ਤੇ ਫਿਰ ਸਿੱਖੀ ਵੱਲ ਨੂੰ ਵੱਧਦੇ ਨੇ। ਸੋ ਇਸ ਤਰ੍ਹਾਂ ਦੀਆਂ ਨੀਤੀਆਂ ਜਿਹੜੀਆਂ ਸੀ, ਉਹ ਉਹਨਾਂ ਨੇ ਕੀਤੀਆਂ। ਤੇ ਅੱਜ ਇਹ ਕੀ ਕਰ ਰਹੇ ਨੇ ਤੁਸੀਂ ਵੇਖੋ, ਗੈਰ ਲੋਕਾਂ ਦੇ ਇੱਥੇ ਬੁੱਤ ਲਾਏ ਜਾ ਰਹੇ ਨੇ, ਜਿਨ੍ਹਾਂ ਦੀ ਪੰਜਾਬ ਨੂੰ ਕੋਈ ਦੇਣ ਨਹੀਂ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਸਰੋਕਾਰ ਨਹੀਂ। ਹੁਣ ਤੁਸੀਂ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਪਰ ਸ਼ਿਵਾਜੀ ਮਰਹੱਟਿਆਂ ਦਾ ਹੁਣ ਪੰਜਾਬ ਹੁਸ਼ਿਆਰਪੁਰ ਦੇ ਵਿੱਚ ਕਿਹੜਾ ਉਹਨਾਂ ਨੇ ਕਿਲ੍ਹਾ ਫਤਿਹ ਕੀਤਾ ਸੀ, ਦੱਸੋ ਤੁਸੀਂ ਮੈਨੂੰ? ਉਹਦੇ ਬੁੱਤ ਲਾਏ। ਸੋ ਸਾਡੇ ਨਾਲ, ਔਰ ਇਹ ਤੁਸੀਂ ਵੇਖੋ ਕਿ 15 ਸਾਲ ਉਹ ਲੋਕ ਰਹੇ ਜਿਨ੍ਹਾਂ ਨੇ ਗਾਤਰੇ ਉੱਤੋਂ ਦੀ ਪਾ ਕੇ ਰੱਖੇ, ਵੱਡੀਆਂ ਦਾੜ੍ਹੀਆਂ, ਤੇ ਉਹਨਾਂ ਕੋਲ SGPC ਵੀ ਰਹੀ ਹੈ। ਉਹਨਾਂ ਲੋਕਾਂ ਨੇ ਵੀ ਇਹਨਾਂ ਚੀਜ਼ਾਂ ਤੋਂ ਪਾਸਾ ਵੱਟ ਕੇ ਰੱਖਿਆ। ਉਹ ਹੁਣ ਕਹਿੰਦੇ ਨੇ ਵੀ ਹੁਣ ਮੈਨੂੰ ਮੇਰੀ ਗੱਲ ਹੋਈ ਸਰਦਾਰ, ਮੈਂ ਔਨ ਰਿਕਾਰਡ ਕਹਿ ਰਿਹਾ ਤੁਹਾਡੇ ਚੈਨਲ ਤੇ, ਕਰਨੈਲ ਸਿੰਘ ਪੰਜੌਲੀ ਹੋਣਾਂ, ਉਹ ਕਹਿੰਦੇ ਨੇ ਕਿ ਮੈਂ ਗੱਲ ਕੀਤੀ ਪ੍ਰਧਾਨ ਸਾਹਿਬ ਨਾਲ ਤੇ ਪ੍ਰਧਾਨ ਸਾਹਿਬ ਕਹਿੰਦੇ ਵੀ ਉਹ ਤੇ ਜਗ੍ਹਾ ਜਿਹੜੀ ਇਹ ਪੁਰਾਤਨ ਵਿਭਾਗ ਦੀ ਆ, ਇਸ ਕਰਕੇ ਆਪਾਂ ਉਹਦਾ ਕੁਝ ਨਹੀਂ ਕਰ ਸਕਦੇ। ਨਾ, ਇਹ ਜਗ੍ਹਾ ਸਰਕਾਰ ਦੀ ਆ। ਵੀ ਭਲਿਓ, ਤੁਹਾਡੀ ਸਰਕਾਰ ਰਹੀ ਹੈ 15 ਸਾਲ ਤੇ ਉਦੋਂ ਫਿਰ ਤੁਹਾਡੀ ਸੀ, ਉਦੋਂ ਉਹਨੇ ਐਸਟੈਬਲਿਸ਼ ਕਿਉਂ ਨਹੀਂ ਕੀਤਾ? ਸੋ ਕਿਤੇ ਨਾ ਕਿਤੇ ਪਾਸਾ ਵੱਟ ਕੇ ਲੰਘ ਰਹੇ ਨੇ। ਅਸਲ 'ਚ ਜਿਹੜੀ RSS ਆ, ਉਹਦੇ ਰਾਹੀਂ ਸਮੁੱਚੀਆਂ ਸੰਸਥਾਵਾਂ, ਤਖਤ ਸਾਹਿਬਾਨ, ਪੰਥ ਦੇ ਜਥੇਦਾਰ ਵੱਡੇ ਵੱਡੇ, ਆਪਾਂ ਸਾਰੇ ਤਾਂ ਨਹੀਂ ਕਹਿੰਦੇ, ਲਗਭਗ ਮਤਲਬ ਇੱਥੋਂ ਤੱਕ ਘੁਣ ਆ ਗਈ ਹੈ ਜੀ। ਤਾਂ ਸੋ ਉਹ ਆਪਣੇ ਮਨਸੂਬਿਆਂ 'ਚ ਕਾਮਯਾਬ ਹੋ ਰਿਹਾ। ਵੀਰ ਬਾਲ ਦਿਵਸ, ਠੀਕ ਹੈ ਜੀ, ਤੁਸੀਂ ਵੇਖੋ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਵੀਰ ਬਾਲ ਦਿਵਸ ਕਹਿ ਕੇ ਗੁੜਗਾਵਾਂ ਦੇ ਵਿੱਚ ਨਾਟਕ ਜਿਹੜੀ ਗੱਲ ਦਾ ਵਿਰੋਧ ਸਭ ਤੋਂ ਪਹਿਲਾਂ ਸਿੱਖ ਸਿਆਸਤ ਵਾਲਿਆਂ ਨੇ ਕੀਤਾ ਸੀ ਤੇ ਲੋਕ ਇਹਨਾਂ ਨੂੰ ਕਹਿੰਦੇ ਵੀ ਇਹ ਤਾਂ ਮੂਰਖ ਨੇ। ਉਹ ਕਹਿੰਦੇ ਵੀ ਨਹੀਂ, ਲੋਕਾਂ ਨੇ ਤਰਕ ਦਿੱਤਾ ਕਿ ਕੋਈ ਕਹੇ ਵੀ ਮੈਂ ਛੋਟੇ ਸਾਹਿਬਜ਼ਾਦੇ ਫਿਲਮ ਵੇਖ ਕੇ ਅੰਮ੍ਰਿਤ ਛਕਿਆ, ਕੋਈ ਕਹੇ ਵੀ ਮੈਂ ਸਿੱਖ ਬਣ ਗਿਆ, ਵਗੈਰਾ ਵਗੈਰਾ। ਇਸਲਾਮ 'ਚ ਤੇ ਕੋਈ ਫਿਲਮ ਹੀ ਨਹੀਂ ਬਣਦੀ, ਇਸਲਾਮ ਦੇ ਵਿੱਚ ਮੁਹੰਮਦ ਸਾਹਿਬ ਦੀ ਕੋਈ ਫੋਟੋ ਨਹੀਂ ਹੈ, ਫਿਰ ਉਹਨਾਂ ਦਾ ਧਰਮ ਕਿਵੇਂ ਵੱਧ ਗਿਆ? ਸੋ ਇਹ ਗੱਲ ਨਹੀਂ ਹੈ ਕਿ ਫਿਲਮਾਂ ਰਾਹੀਂ ਹੀ ਤੁਹਾਡਾ ਧਰਮ ਵਧਣਾ ਹੈ।
ਗੱਲ ਇਹ ਹੋਣੀ ਆ ਕਿ ਰਾਮਲੀਲਾ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਹੇਮਕੁੰਡ ਤੇ ਗੁਰਦੁਆਰਾ ਸਾਹਿਬ, ਇਹ ਸਾਰੇ ਇਕੱਠੇ ਕਰਨੇ ਉਹਨਾਂ ਨੇ। ਇਕੱਠੇ ਕਰਕੇ ਫਿਰ ਤੁਹਾਨੂੰ ਕਹਿਣਾ ਵੀ ਹੁਣ ਆਓ ਸਾਡੇ ਵਾਲੀ ਥਾਂ ਤੇ, ਹੁਣ ਦੱਸੋ ਤੁਸੀਂ ਵੱਖਰੇ ਕਿੱਥੋਂ। ਇਹ ਗੱਲ ਸਾਨੂੰ ਗਲਮਿਓਂ ਫੜ ਕੇ ਉਹਨਾਂ ਨੇ ਕਹਿਣੀ ਆ, ਤਾਂ ਫਿਰ ਅਸੀਂ ਤੇਗ ਚੁੱਕਣੀ ਆ ਦੁਬਾਰੇ, ਫਿਰ ਅਗਲੀ ਗੱਲ ਹੋਣੀ ਆ, ਖੂਨ ਬਹਾ ਕੇ ਦੁਬਾਰੇ ਉੱਥੇ ਆਉਣਾ ਪੈਣਾ। ਸੋ ਇਹ ਤਾਂ ਸਾਡੀਆਂ ਜਗ੍ਹਾ ਦਾ ਇਹ ਹਾਲ ਹੋਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।